ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ। ਉਹ ਕਿਹੜੀ ਗੁਫਾ ਹੈ? ਆ ਦੇਖੋ, ਆ ਜੀਵਾ ਹਿੱਲ ਰਹੀ ਹੈ, ਪੌਣ ਦਾ ਵਾਜਾ ਵੱਜ ਕੇ ਤੁਹਾਡੇ ਤੱਕ ਆਵਾਜ਼ ਕੰਨਾਂ 'ਚ ਆ ਰਹੀ ਹੈ। ਆ ਜੀਵਾ ਦੇ ਉੱਪਰ ਪੌਣ ਟਕਰਾ ਰਹੀ ਹੈ। ਪੌਣ ਕਿੱਥੋਂ ਆ ਰਹੀ ਹੈ? ਨਾਸਕਾ ਦੇ ਵਿੱਚੋਂ ਪੌਣ ਆ ਗਈ ਕੰਠ ਤੇ, ਕੰਠ ਦੇ ਉੱਪਰ ਜਿਉਂ ਹੀ ਜੀਵਾ ਦੇ ਨਾਲ ਟਕਰਾਉਂਦੀ ਹੈ ਤੇ ਇੱਥੋਂ ਆਵਾਜ਼ ਪੈਦਾ ਹੋ ਜਾਂਦੀ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ, ਨੌ ਦੁਆਰੇ ਪ੍ਰਗਟ ਕੀਏ, ਦੋ ਅੱਖਾਂ, ਦੋ ਨਾਸਕਾ, ਮੁਖ, ਦੋ ਕੰਨ, ਦੋ ਮਲ ਮੂਤ ਇੰਦਰੇ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਣੀ, ਇਕਣਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਵ ਜਿਸ ਕਾ ਅੰਤ ਨਾ ਜਾਈ ਪਾਇਆ। ਹੁਣ ਮਹਾਰਾਜ ਕਹਿੰਦੇ ਵੀ ਜਿਹੜਾ ਪੌਣ ਦਾ ਵਾਜਾ ਵੱਜਦਾ ਹੈ, ਗੁਫਾ ਵਿੱਚ ਵੱਜ ਰਿਹਾ। ਹੁਣ ਪਹਿਲੀ ਗੱਲ ਤਾਂ ਆਪਾਂ ਇਹ ਬਹੁਤ ਗੁਰਬਿਰਲੇ ਗੁਰਮੁਖ ਨੇ ਜਿਹੜੇ ਵੇਖਣਗੇ ਵੀ ਪੌਣ ਦਾ ਵਾਜਾ ਕੀ ਹੈ, ਗੁਫਾ ਕੀ ਹੈ, Gurbani 'ਚ ਕਿਹਾ। ਹੁਣ ਆਪਾਂ ਗੁਫਾ ਬਾਰੇ ਬੁੱਝਿਆ ਵੀ ਦੇਖੋ ਆ ਜੀਵਾ ਆ ਦੋਨਾਂ ਨੇਤਰਾਂ ਤੋਂ ਆ ਦੋਨਾਂ ਸਿਰਿਆਂ ਦੇ ਵਿੱਚ ਗੁਫਾ ਹੈ ਸਾਰੀ, ਤੇ ਇੱਥੇ ਪੌਣ ਦਾ ਵਾਜਾ ਮੁਖ ਦੇ ਵਿੱਚ ਵੱਜਦਾ ਪਿਆ। ਬਾਕੀ ਸਾਰੀਆਂ ਚੀਜ਼ਾਂ ਦੋ ਦੋ ਦਿੱਤੀਆਂ, ਦੋ ਕੰਨ, ਦੋ ਨਾਸਕਾ, ਦੋ ਅੱਖਾਂ, ਦੋ ਮਲ ਮੂਤ ਇੰਦਰੇ, ਜੀਵਾ ਇੱਕ ਦਿੱਤੀ ਹੈ। ਨੌ ਦਰਵਾਜ਼ਿਆਂ ਵਿੱਚ ਜੀਵਾ ਹੀ ਇੱਕ ਹੈ, ਬਾਕੀ ਡਬਲ ਹੈ। ਕਿਉਂਕਿ ਜੀਵਾ ਨੇ ਹੀ ਸਾਨੂੰ ਚੁਰਾਸੀ ਲੱਖ ਜੂਨਾਂ ਵਿੱਚ ਲੈ ਕੇ ਜਾਣਾ ਹੈ ਤੇ ਜੀਵਾ ਨੇ ਹੀ ਸਾਨੂੰ ਸੱਚ ਨਾਲ ਮਿਲਾਪ ਕਰਾਉਣਾ। ਜੋ ਦੇਖਿਆ, ਜੋ ਸੁਣਿਆ, ਜੋ ਮਹਿਸੂਸ ਕੀਤਾ, ਉਹਦਾ ਉਹਨਾਂ ਵਿੱਚੋਂ ਫੈਸਲਾ ਇੱਕ ਕਰਨਾ, ਉਹ ਜੀਵਾ ਨੇ ਕਰਨਾ। ਜੇ ਤਾਂ ਮਾਇਆ ਨੂੰ ਦੇਖ ਕੇ ਮਾਇਆ ਨਾਲ ਜੁੜ ਗਏ, ਜੀਵਾ ਨਾਲ ਮਾਇਆ ਧਾਰੀ ਬਚਨ ਕਰੋਗੇ, ਤੇ ਜੇ ਮਾਇਆ ਦਾ ਖੇਲ ਸਮਝ ਕੇ ਸੰਗਤ ਦੇ ਵਿੱਚੋਂ ਇੱਕ ਨਾਲ ਜੁੜ ਗਏ ਤਾਂ ਜੀਵਾ ਦੁਆਰਾ ਸਿਮਰਨ ਕਰੋਗੇ। ਇਹੀ ਜੀਵਾ ਤੁਹਾਨੂੰ ਚੁਰਾਸੀ ਲੱਖ ਜੂਨਾਂ ਵਿੱਚ ਲੈ ਜਾਂਦੀ ਹੈ, ਜਦੋਂ ਇਹਦੇ ਰਾਹੀਂ ਨਿੰਦਿਆ, ਚੁਗਲੀ, ਉਸਤਤ, ਸੰਸਾਰ ਦੀਆਂ ਗੱਲਾਂ ਕਰਦੇ ਹੋ। ਇਹੀ ਜੀਵਾ ਤੁਹਾਨੂੰ ਮਾਲਕ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲੈ ਜਾਂਦੀ ਹੈ ਜਦੋਂ ਇਸ ਦੇ ਨਾਲ ਜਪ ਕਰਦੇ ਹੋ। ਇਹੀ ਜੀਵਾ ਨੇ ਤੁਹਾਨੂੰ ਇਨਸਾਫ ਦਿਵਾਉਣਾ। ਤਾਂ ਜੀਵਾ ਦੋ ਨਹੀਂ ਦਿੱਤੀਆਂ ਵੀ ਦੇਖ ਕੇ ਉਹਨਾਂ ਦੇ ਵਿੱਚੋਂ ਇੱਕ ਚੁਣ, ਇਹੀ ਖੇਡ ਆ। ਹੁਣ ਫਿਰ ਆਪਾਂ ਨੂੰ ਕਹਿ ਦਿੱਤਾ ਹੈ ਕਿ ਵੀ ਨਿਰੰਜਨ ਨਿਰੰਕਾਰ, ਆਕਾਰਾਂ ਤੋਂ ਰਹਿਤ, ਅਵਿਨਾਸ਼ੀ, ਉਹ ਦਸਵੇਂ ਘਰ ਵਿੱਚ ਹੈ। ਦਸਵੇਂ ਦੇ ਵਿੱਚ ਹੁਣ ਸਰੀਰ ਜਾ ਨਹੀਂ ਸਕਦਾ, ਤੇ ਫਿਰ ਮਹਾਰਾਜ ਕਹਿੰਦੇ ਉੱਥੇ ਕੀ ਜਾਏਗਾ ਦਸਵੇਂ ਘਰ ਵਿੱਚ? ਕੇਵਲ ਧਿਆਨ ਜਾ ਸਕਦਾ ਹੈ, ਸੁਰਤ ਜਾ ਸਕਦੀ ਹੈ, ਸਾਡਾ ਚਿੱਤ ਜਾ ਸਕਦਾ ਹੈ, ਸਾਡੀ ਇਕਾਗਰਤਾ ਜਾ ਸਕਦੀ, ਸਾਡੀ ਕੌਨਸ਼ੀਅਸਨੈਸ ਜਾ ਸਕਦੀ, ਸੁਰਤੀ ਜਿਹਨੂੰ ਆਪਾਂ ਕਹਿੰਦੇ ਹਾਂ। ਜਿਵੇਂ ਹੁਣ ਉਹ ਸੁਰਤੀ ਕੀ ਹੈ ਜਿਹੜੀ ਦਸਵੇਂ ਘਰ ਵਿੱਚ ਜਾ ਸਕਦੀ ਹੈ, ਧਿਆਨ ਕੀ ਹੈ ਜਿਸ ਨੇ ਦਰਸ਼ਨ ਕਰਨੇ ਆ। ਜਿਵੇਂ ਹੁਣ ਆਪਾਂ ਇਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇੱਥੇ ਰੋਪੜ ਸ਼ਹਿਰ 'ਚ ਬੈਠੇ ਹਾਂ। ਮੈਂ ਤੁਹਾਨੂੰ ਕਹਿੰਦਾ ਵੀ ਆਪ ਆਪਦੇ ਨੇਤਰ ਤੁਸੀਂ ਬੰਦ ਕਰੋ, ਚਾਹੇ ਖੁੱਲੇ ਵੀ ਹੈ ਚਾਹੇ ਬੰਦ ਹੈ, ਤੁਸੀਂ ਆਪ ਦਾ ਧਿਆਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲੈ ਜਾਓ। ਵੇਖੋ, ਜਿਉਂ ਹੀ ਤੁਸੀਂ ਦਰਬਾਰ ਸਾਹਿਬ ਦਾ ਫੁਰਨਾ ਆਇਆ, ਅੱਖਾਂ ਤੁਹਾਡੀਆਂ ਮੈਨੂੰ ਦੇਖ ਰਹੀਆਂ, ਕੰਨ ਮੈਨੂੰ ਸੁਣ ਰਹੇ, ਤੁਹਾਡੇ ਦਰਬਾਰ ਸਾਹਿਬ ਆ ਗਿਆ। ਇਹ ਕੀ ਹੈ? ਇਹ ਤੁਹਾਡੀ ਸੁਰਤੀ ਨੇ ਪਕੜਿਆ।
ਦਰਬਾਰ ਸਾਹਿਬ ਤੁਸੀਂ ਦੇਖਿਆ ਹੋਇਆ, ਤੁਸੀਂ ਦਰਬਾਰ ਸਾਹਿਬ ਨੂੰ ਪਕੜ ਲਿਆ, ਇੱਥੇ ਬੈਠੇ ਤੁਸੀਂ ਮੇਰੀ ਗੱਲ ਵੀ ਸੁਣ ਰਹੇ ਹੋ, ਨਾਲ ਧਿਆਨ ਵਿੱਚ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਹਨੂੰ ਧਿਆਨ ਕਹਿੰਦੇ ਨੇ, ਜੋ ਦਰਬਾਰ ਸਾਹਿਬ ਦੀ ਆਕਾਰ ਆਕਿਰਤੀ ਤੁਹਾਨੂੰ ਦਿਖਾ ਰਿਹਾ। ਤੁਸੀਂ ਅਨੰਦਪੁਰ ਸਾਹਿਬ ਲੈ ਜਾਓ ਧਿਆਨ, ਤੁਸੀਂ ਆਪਦੇ ਘਰ ਲੈ ਜਾਓ ਧਿਆਨ ਜਿੱਥੋਂ ਤੁਸੀਂ ਚੱਲ ਕੇ ਆਏ ਹੋ। ਦੇਖੋ ਨਾਲੋਂ ਨਾਲ ਸੁਰਤੀ ਘਰ ਦਾ ਨਾਮ ਲਿਆ, ਘਰ ਚਲ ਗਈ। ਤੁਹਾਡੇ ਮਾਤਾ ਦੀ ਫੋਟੋ ਸਾਹਮਣੇ ਲਿਆਓ, ਮਾਤਾ ਦਾ ਆਕਾਰ ਲਿਆਓ, ਮਾਤਾ ਆ ਗਈ। ਪਿਤਾ ਦਾ ਆਕਾਰ ਸਾਹਮਣੇ ਲਿਆਓ, ਪਿਤਾ ਆ ਗਿਆ। ਇਹਨੂੰ ਕਹਿੰਦੇ ਨੇ ਸੁਰਤੀ ਕਿਤੇ ਚੱਲਦੀ ਪਈ ਹੈ, ਸਰੀਰ ਕਿਤੇ ਬੈਠਾ। ਹੁਣ ਮਿਲਾਪ ਕਿਹਨੇ ਕਰਨਾ? ਜਿਹੜੀ ਸੁਰਤੀ ਮਾਤਾ ਦਾ ਆਕਾਰ ਕਹਿਣ ਤੇ ਮਾਤਾ ਦਾ ਲਿਆਰੀ, ਪਿਤਾ ਦਾ ਪਿਤਾ, ਜਿਹਨੇ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ, ਇਸ ਧਿਆਨ ਨੇ ਮਿਲਾਪ ਕਰਨਾ। ਹੁਣ ਇਹ ਧਿਆਨ ਸਾਡਾ ਪੰਜਾਂ ਦੂਤਾਂ ਦੇ ਵੱਸ ਹੈ। ਜਿਹੜਾ ਆਪਾਂ ਕਹਿੰਦੇ ਆ ਵੀ ਬੈਠੇ ਸੰਗਤ 'ਚ ਹੁੰਨੇ ਆ, ਵੀ ਧਿਆਨ ਸਾਡਾ ਵਿਚਾਰਾਂ 'ਚ ਚਲਿਆ ਜਾਂਦਾ। ਹੁਣ ਮਨ ਉਹਨੂੰ ਕਹਿ ਦਿੱਤਾ, ਮਨ ਤੇਰਾ ਪੰਜਾਂ ਵੱਸ ਹੈ, ਗੁਰਦੁਆਰੇ ਵਿੱਚ ਬੈਠਿਆ ਤੇਰਾ ਕੀ ਕਰੇਗਾ? ਮਨ ਨੇ, ਧਿਆਨ ਨੇ, ਸੁਰਤੀ ਨੇ, ਸੁਰਤੀ ਕੇ ਮਾਰਗ ਚੱਲ ਕੇ ਉਲਟੀ ਨਦਰ ਪ੍ਰਗਾਸੀ। ਜਿਹੜਾ ਸੁਰਤੀ ਦੇ ਮਾਰਗ ਤੇ ਚੱਲਦਾ ਹੈ, ਮਹਾਰਾਜ ਨੇ ਕੀ ਇਹ ਨਹੀਂ ਕਿਹਾ ਸ਼ਬਦ ਗੁਰੂ ਸਰੀਰ ਚੇਲਾ, ਮਹਾਰਾਜ ਕੀ ਕਹਿੰਦੇ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਸ਼ਬਦ ਗੁਰੂ ਦੀ ਆਵਾਜ਼ ਦੇ ਵਿੱਚ ਤੇਰੀ ਸੁਰਤੀ ਚੇਲਾ ਬਣ ਜਾਵੇਗੀ, ਉਦੋਂ ਤੈਨੂੰ ਮਿਲਾਪ ਹੋ ਜਾਏਗਾ। ਹੁਣ ਤੁਸੀਂ ਸਿਮਰਨ ਕਰਦੇ ਹੋ, ਸਿਮਰਨ ਸਾਡਾ ਸਰੀਰ ਕਰ ਰਿਹਾ, ਸਾਡਾ ਸਰੀਰ ਤਾਂ ਖਾਲਸਾ ਹੈ। ਆਪਾਂ ਕਿਹਾ ਵੀ ਸਿਮਰਨ ਕਰੋ, ਸਰੀਰ ਨੇ ਬੋਲਿਆ waheguru waheguru. ਹੁਣ ਸਰੀਰ ਬੋਲਣਾ ਸ਼ੁਰੂ ਕਰ ਦਿੱਤਾ, ਕੰਨਾਂ ਵਿੱਚ ਆਵਾਜ਼ ਪੈ ਰਹੀ, ਪਰ ਜਿਹੜਾ ਸੁਰਤ ਹੈ, ਜਿਹੜੀ ਮਨ ਦੀ ਇਕਾਗਰਤਾ ਹੈ, ਜਿਹਨੂੰ ਮੈਂ ਕਿਹਾ ਸੀ ਹੁਣੇ ਦਰਬਾਰ ਸਾਹਿਬ ਦੇ ਦਰਸ਼ਨ ਕਰੇ, ਮਾਤਾ ਪਿਤਾ ਦੇ ਕਰੇ, ਉਹ ਪੰਜਾਂ ਨਾਲ ਰਲ ਗਈ। ਪੰਜੇ ਉਹਨੂੰ ਵਿਚਾਰ ਦੇਣ ਲੱਗ ਪਏ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਸ ਦੇਹੀ ਅੰਤਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰ। ਸਾਡਾ ਧਿਆਨ ਜਦੋਂ ਗੁਰਮੰਤਰ ਦੀ ਆਵਾਜ਼ ਦੇ ਵਿੱਚ ਲੱਗਣ ਲੱਗ ਜਾਂਦਾ ਹੈ, ਪੰਜਾਂ ਵਾਲੇ ਵਿਚਾਰਾਂ ਵਿੱਚ ਨਹੀਂ ਜਾਂਦਾ, ਆਵਾਜ਼ ਨੂੰ ਸੁਣਦਿਆਂ ਸੁਣਦਿਆਂ ਅੰਦਰੋਂ ਅਨਹਦ ਬਾਣੀ ਦੀ ਆਵਾਜ਼ ਚੱਲਦੀ ਹੈ। ਉਸ ਅਨਹਦ ਬਾਣੀ ਦੀ ਆਵਾਜ਼ ਦੇ ਵਿੱਚ ਧਿਆਨ ਲਾਉਂਦੇ ਆ ਤੇ ਨਾਮ ਦੀ ਆਵਾਜ਼ ਪ੍ਰਗਟ ਹੁੰਦੀ ਹੈ। ਨਾਮ ਕਿਹਾ ਤਿਸ ਰੂਪ ਨਾ ਰੇਖ ਅਨਾਹਦ ਵਾਜੈ ਸ਼ਬਦ ਨਿਰੰਜਣ ਕੀਆ। ਐਸਾ ਸ਼ਬਦ ਨਿਰੰਜਣ ਨੇ ਤੇਰੇ ਸਰੀਰ ਦੇ ਵਿੱਚ ਚਲਾਇਆ ਹੋਇਆ, ਜਿਸ ਦਾ ਨਾ ਰੂਪ ਹੈ ਨਾ ਰੇਖ ਹੈ। ਰੂਪ ਮਤਲਬ ਆਪਾਂ ਕਹਿਤਾ ਨਾ ਜਿਵੇਂ ਮਨੁੱਖ ਰੂਪ ਹੈ, ਜਾਨਵਰ ਰੂਪ ਹੈ, ਪੰਛੀ ਰੂਪ ਹੈ, ਐਸਾ ਰੂਪ ਨਹੀਂ ਹੁੰਦਾ। ਰੇਖ ਮਤਲਬ ਵੀ ਊੜਾ ਹੈ, ਏੜਾ ਹੈ, ਈੜੀ ਹੈ, ਸੱਸਾ ਹੈ, ਹਾਹਾ ਹੈ, ਕੈ ਖੈ ਗੈ ਨਾ, ਰੇਖ ਵੀ ਨਹੀਂ ਹੈ। ਕਾਗਦ ਕਲਮ ਨਾ ਲਿਖਣਹਾਰ, ਕਾਗਜ਼ ਉੱਤੇ ਕਲਮ ਨਾਲ ਨਹੀਂ ਉਹ ਨਾਮ ਲਿਖਿਆ ਜਾ ਸਕਦਾ। ਜਿਵੇਂ waheguru ਤਾਂ ਲਿਖਤਾ, ਰਾਮ ਵੀ ਲਿਖਤਾ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ, ਐਸਾ ਨਾਮ ਉਹ ਸਿਰਫ ਮੰਨਣ ਵਿੱਚ ਆਉਂਦਾ, ਭਾਵ ਇਕਾਗਰਤਾ ਵਿੱਚ, ਧਿਆਨ ਵਿੱਚ ਆਉਂਦਾ, ਮੰਨਣ ਵਿੱਚ ਆਉਂਦਾ ਵੀ ਜੇ ਅੰਦਰੋਂ ਮੰਨ ਲਿਆ, ਉਹਨੂੰ ਸੁਣ ਕੇ ਮੰਨ ਲਿਆ, ਉਹਨੂੰ ਸੁਣਨ ਲੱਗੇ ਤਾਂ ਉਹ ਨਾਮ ਦੀ ਆਵਾਜ਼ ਪ੍ਰਗਟ ਹੋ ਗਈ। ਤਿਸ ਰੂਪ ਨ ਰੇਖ ਅਨਾਹਦ ਵਾਜੈ ਸ਼ਬਦ ਨਿਰੰਜਨ ਕੀਆ। ਤੇ ਉਹ ਅਨਾਹਦ ਕਿਵੇਂ ਦਾ ਵੱਜਦਾ ਇਹ ਤਾਂ ਦੱਸ ਦਿਓ ਨਾ ਸਾਨੂੰ। ਕਹਿੰਦੇ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਜਿਵੇਂ ਨਾਦ ਨਾਮ ਦਾ ਇੱਕ ਸਾਜ਼ ਹੁੰਦਾ ਗੁਰਮੁਖੋ, ਜਿਵੇਂ ਤਬਲਾ ਸਾਜ਼ ਹੈ, ਹਾਰਮੋਨੀਅਮ ਸਾਜ਼ ਹੈ, ਚਿਮਟੇ ਵੱਜਦੇ ਆ, ਇਵੇਂ ਨਾਦ ਨਾਮ ਦਾ ਇੱਕ ਸਾਜ਼ ਹੁੰਦਾ ਹੈ। ਆਮ ਤੌਰ ਤੇ ਜਿਹੜੇ ਸ਼ਿਕਾਰੀ ਹਿਰਨ ਫੜਦੇ ਨੇ ਨਾ ਜੀ, ਹਿਰਨ ਨੂੰ ਨਾਦ ਦੀ ਆਵਾਜ਼ ਬੜੀ ਸੋਹਣੀ ਲੱਗਦੀ ਹੈ, ਉਹ ਨਾਦ ਦੀ ਆਵਾਜ਼ ਸੁਣਾ ਕੇ ਹਿਰਨ ਨੂੰ ਵਸ ਕਰਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਵੇਂ ਨਾਦ ਦੀ ਭਿੰਨੀ ਜਿਹੀ ਆਵਾਜ਼ ਹੁੰਦੀ ਹੈ, ਉਸੇ ਤਰ੍ਹਾਂ ਸਾਰੇ ਬ੍ਰਹਿਮੰਡ ਦੇ ਵਿੱਚ ਘਟ ਘਟ ਵਿੱਚ ਵੀ ਤੇ ਤੇਰੀ ਕਾਇਆ ਦੇ ਅੰਦਰ ਉਹ ਨਾਦ ਦੀ ਆਵਾਜ਼ ਚੱਲਦੀ ਹੈ। ਕੀ ਤੈਨੂੰ ਸੁਣਦੀ ਹੈ? ਤਾਂ ਸਾ ਅਸੀਂ ਕਹਿੰਦੇ ਆ ਵੀ ਸਾਡਾ ਤਾਂ ਜੀ ਮਨ ਹੀ ਨਹੀਂ ਰੁਕਦਾ, ਕਦੇ ਵਿਚਾਰਾਂ ਵਿੱਚ, ਕਦੇ ਆਕਾਰਾਂ ਵਿੱਚ। ਜੇ ਅਸੀਂ ਵਿਹਲੇ ਵੀ ਬੈਠੇ ਹੁੰਦੇ ਆ ਵੀ ਕਿਤੋਂ ਕਿਤੋਂ ਦੇ ਫੁਰਨੇ ਚੱਲ ਪੈਂਦੇ ਆ, ਕਦੇ ਅਸੀਂ ਫੋਨ, ਕਦੇ ਟੀਵੀ, ਕਦੇ ਇੱਧਰ ਉੱਧਰ ਦੀਆਂ ਗੱਲਾਂ ਸਾਨੂੰ ਨਹੀਂ ਸੁਣ। ਬਸ ਕਹਿੰਦੇ ਇੰਨਾ ਹੀ ਫਰਕ ਹੈ। ਨਾਦ ਵੀ ਚੱਲ ਰਿਹਾ, ਸੱਚ ਵੀ ਪ੍ਰਗਟ ਹੈ, ਪਰ ਇਹ ਜਿਹੜੇ ਫੁਰਨੇ ਆ ਨਾ, ਇਹਨਾਂ ਨੂੰ ਕਹਿ ਦਿੱਤਾ ਕੂੜ ਦੀ ਪਾਲ। ਤੇਰੇ ਅਤੇ ਸੱਚ ਦੇ ਦਰਮਿਆਨ, ਤੇਰੇ ਅਤੇ ਨਾਦ ਦੀ ਆਵਾਜ਼ ਦੇ ਵਿਚਕਾਰ ਮਾਇਆ ਨੇ, ਪੰਜਾਂ ਨੇ ਕੂੜ ਦੀ ਪਾਲ ਖੜੀ ਕੀਤੀ ਹੋਈ ਹੈ। ਕੂੜ ਦੀ ਪਾਲ ਕੀ ਹੈ? ਫੁਰਨੇ, ਫੁਰਨੇ ਹੀ ਚੱਲਦੇ ਆ। ਜੇ ਕਿਤੇ ਤੂੰ ਇਹ ਕੂੜ ਦੀ ਪਾਲ, ਉਹਨਾਂ ਪੁੱਛਿਆ ਵੀ ਨਾ ਕਿਵੇਂ ਕੂੜੈ ਟੁੱਟੈ ਪਾਲ, ਸਾਨੂੰ ਇਹ ਦੱਸੋ ਜੀ ਜੁਗਤੀ, ਇਹ ਕੂੜ ਦੀ ਪਾਲ ਫੁਰਨੇ ਜਿਹੜੇ ਸਾਡੇ ਅੰਦਰ ਚੱਲਦੇ ਆ ਬੰਦ ਕਿਵੇਂ ਹੋਣ? ਮਹਾਰਾਜ ਕਹਿੰਦੇ ਵੀ ਜੇ ਤੁਸੀਂ ਵਿਚਾਰਾਂ ਤੋਂ ਆਪ ਦੇ ਮਨ ਨੂੰ ਪਿੱਛੇ ਹਟਾ ਲਓ, ਮਨ ਨੂੰ ਐਸੀ ਸਹਿਜ ਦੇ ਵਿੱਚ ਲੈ ਜਾਓ ਜਿੱਥੇ ਵਿਚਾਰ ਨਾ ਆਵੇ, ਤਾਂ ਤੁਸੀਂ ਉਹ ਅਨਹਤ ਨਾਦ ਦੇ ਨਾਲ ਜੁੜ ਜਾਓਗੇ। Gurbani ਗੁਰੂ ਦੇ ਕੀ ਬਚਨ ਨੇ? ਸੁਨ ਸਮਾਧ ਅਨਹਤ ਤਹਿ ਨਾਦ ਕਹਿਣ ਨਾ ਜਾਈ ਅਚਰਜ ਵਿਸਮਾਦ। ਜੇਕਰ ਮਨ ਨੂੰ ਸੁੰਨ ਸਮਾਧ ਵਿੱਚ ਲੈ ਜਾਵੇਂ, ਉੱਥੇ ਅਨਹਤ ਨਾਦ ਪ੍ਰਗਟ ਹੋ ਜਾਂਦਾ ਹੈ। ਜੈ ਜੈ ਸ਼ਬਦ ਅਨਾਹਦ ਵਾਜੇ, ਸੁਣ ਸੁਣ ਅਨੰਦ ਕਰੇ ਪ੍ਰਭ ਗਾਜੇ, ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ। ਮਹਾਰਾਜ ਕਹਿੰਦੇ ਜਿਵੇਂ ਜਿਵੇਂ ਫਿਰ ਸੁੰਨ ਚ ਬੈਠੇਗਾ, ਉੱਥੇ ਅਨਾਹਦ ਸ਼ਬਦ ਵੱਜੂਗਾ, ਪਰਮੇਸ਼ਰ ਗੱਜੇਗਾ ਤੇ ਮਨ ਉਹਨੂੰ ਸੁਣ ਸੁਣ ਕੇ ਚਾਉ ਦੇ ਵਿੱਚ ਆਏ। ਪਰ ਨਾਦ ਸੁਣਦਾ ਕਿਉਂ ਨਹੀਂ? ਕਦੇ ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨ ਰਹਿਤ ਹੈ ਚਾਰੇ ਕੁੰਡਾ ਪਾਲੇ। ਮਨ ਤਾਂ ਕਦੇ ਅਸਮਾਨ ਦੇ ਵਿਚਾਰਾਂ 'ਚ, ਕਦੇ ਪਤਾਲ ਦੇ ਵਿਚਾਰਾਂ ਵਿੱਚ, ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ, ਚਾਰੇ ਦਿਸ਼ਾਵਾਂ ਵਿੱਚ ਚੱਲਦਾ। ਬਸ ਕਹਿੰਦੇ ਇੱਥੋਂ ਪਕੜ।